ਜਦੋਂ ਹੁਣ ਕਿਆਸਰਾਈਆਂ ਲੱਗ ਰਹੀਆਂ ਨੇ ਕਿ ਅਕਾਲੀ ਦਲ ਅਤੇ ਭਾਜਪਾ ਮੋੜ ਗੜ ਜੋੜ ਕਰ ਸਕਦੇ ਨੇ ਅਜਿਹੇ ਪ੍ਰਤਾਪ ਸਿੰਘ ਬਾਜਵਾ ਨੇ ਅਕਾਲੀ ਭਾਜਪਾ ਦੇ ਰਿਸ਼ਤੇ ਤੇ ਤਲਖ ਟਿੱਪਣੀ ਕੀਤੀ ਹੈ ਉਹਨਾਂ ਅਕਾਲੀ ਦਲ ਨੂੰ ਕਿਸਾਨੀ ਬੰਦੀ ਸਿੰਘਾਸਣੇ ਕਈ ਮੁੱਦਿਆਂ ਤੇ ਕਿਟਾਰੇ 'ਚ ਖੜਾ ਕੀਤਾ ਪ੍ਰਤਾਪ ਬਾਜਵਾ ਨੇ ਇਸ ਨੂੰ ਮਜਬੂਰੀ ਦਾ ਰਿਸ਼ਤਾ ਦੱਸਿਆ ਦੇਖੋ ਮੈਂ ਤੁਹਾਨੂੰ ਪਹਿਲੇ ਦੱਸਿਆ ਅਕਾਲੀ ਦਲ ਤੇ ਭਾਜਪਾ ਇਹਨਾਂ ਦਾ ਉਹ ਰਿਸ਼ਤਾ ਹੈ ਜਿਹੜਾ ਇੱਕ ਹਸਬੈਂਡ ਦਾ ਆਪਣੀ ਵਿਗੜੀ ਹੋਈ ਔਰਤ ਨਾਲ ਹੋਵੇ ਇਹ ਜਦੋਂ ਨਿਆਣਿਆਂ ਦਾ ਵਿਆਹ ਹੋਣ ਲੱਗਦਾ ਵਿਚਾਰੇ ਫੇਰ ਸਾਰੇ ਰਿਸ਼ਤੇਦਾਰ ਇਕੱਠੇ ਹੁੰਦੇ ਕਿ ਕੁੜੀ ਤੇ ਮੁੰਡੇ ਦਾ ਕੋਈ ਫੰਕਸ਼ਨ ਹੋਣਾ ਰਿਸ਼ਤੇਦਾਰ ਕੀ ਕਹ ਸੀ ਮੂੰਹ ਵਿਖਾਵਾਂਗੇ ਇਕੱਠੇ ਹੋ ਜਿਓ ਥੋੜੀ ਦੇਰ ਵਾਸਤੇ ਲਾਵਾ ਫੇਰਿਆਂ 'ਚ ਇਕੱਠੇ ਹੋ ਜੋ ਫੇਰ ਵੱਖੋ ਵੱਖ ਜਾ ਕੇ ਜਿੱਥੇ ਰਹਿੰਦੇ ਚਲੇ ਜਾਓ ਇਲੈਕਸ਼ਨਾਂ 'ਚ ਇਕੱਠੇ ਹੁੰਦੇ ਬਾਅਦ ਚੋ ਚਤਰੀ ਹੁੰਦੇ ਮੈਂ ਸਾਸੁਖਵੀਰ ਸਿੰਘ ਜੀ ਨੂੰ ਪੁੱਛਣਾ ਚਾਹਨਾ ਬਾਦਲ ਸਾਹਿਬ ਫੈਸਲਾ ਕਰਨ ਤੋਂ ਪਹਿਲੇ ਜਿਹੜੀ ਘਰ ਵਾਲੀ ਆਪਣੀ ਰੂਸੀ ਨੂੰ ਖੇਰ ਲਿਆਣ ਲੱਗਿਓ ਪਹਿਲੇ ਫੈਸਲਾ ਤੇ ਕਰ ਲੋ ਜਿਸ ਕਾਰਨ ਤੁਸੀਂ ਡਾਈਵੋਰਸ ਤੱਕ ਪਹੁੰਚੇ ਹੋ ਇਹਨਾਂ ਨਾਲ ਜਿਹੜੇ ਕਾਲੇ ਕਾਨੂੰਨ ਮੋਦੀ ਸਾਹਿਬ ਨੇ ਪੇਸ਼ ਕੀਤੇ ਸੀ ਤੇ ਤੁਹਾਡੇ ਧਰਮ ਪਤਨੀ ਜੀ ਸਾਡੀ ਭੈਣ ਹਰ ਸਿਮਰਤ ਕੌਰ ਜੀ ਕੈਬਨਿਟ ਤੋਂ ਬਾਹਰ ਆਏ ਸੀ ਕੀ ਉਹ ਸਾਰੇ ਫੈਸਲੇ ਐਮਐਸਪੀ ਦੇ ਲੀਗਲਾਈਜ਼ ਹੋ ਗਏ ਨੇ ਡਾਕਟਰ ਸੁਆਮੀ ਨਾਥਨ ਜੀ ਦੇ ਜਿਹੜੇ ਫੈਸਲੇ ਲੀਗਲਾਈਜ਼ ਹੋ ਗਏ ਕਿ ਜਿਹੜਾ ਮਿਨਿਸਟਰ ਆਫ ਸਟੇਟ ਜਿਨੇ ਯੂਪੀ ਦੇ ਵਿੱਚ ਉਹਦੇ ਮੁੰਡੇ ਨੇ ਪੰਜ ਪੰਜਾਬੀ ਰੋਂਗ ਦੇ ਦਿੱਤੇ ਅਸੀਂ ਆਪਣੀ ਗੱਡੀ ਥੱਲੇ ਕੀ ਉਹ ਪੰਜਾਬੀਆਂ ਨੂੰ ਉੱਥੇ ਜਸਟਿਸ ਮਿਲ ਚੁੱਕੀ ਹੈ ਕਿ ਬੰਦੀ ਸਿੰਘਾਂ ਨੂੰ ਤੁਸੀਂ ਰਿਹਾਈ ਕਰਾ ਲਈ ਕਿਸੀ ਕੀ ਭਾਈ ਅਮਰਿਤਪਾਲ ਸਿੰਘ ਨੂੰ ਦਿਬਰੂਗੜੀ ਜ਼ਿਲ੍ਹੇਾਂ ਚੋਂ ਵਾਪਸ ਲੈ ਆਂਦਾ ਇਹ ਸਾਰੇ ਮੁੱਦਿਆਂ ਦਾ ਪਹਿਲੇ ਜਿਹੜੇ ਸਾਡੇ ਕਿਸਾਨ ਭਰਾ 300 ਤੋਂ ਵੱਧ ਫੱਟੜ ਪਏ ਨੇ ਤੇ ਭਾਜਪਾ ਦੀ ਹਰਿਆਣਾ ਦੀ ਸਰਕਾਰ ਨੇ ਕੀਤਾ ਇੱਕ ਸਾਡਾ ਨੌਜਵਾਨ ਵੀਰ ਗੋਲੀ ਮਾਰ ਕੇ ਉੱਥੇ ਸ਼ਹੀਦ ਕਰ ਦਿੱਤਾ ਕੀ ਉਹਦੇ ਵਿੱਚ ਜਸਟਿਸ ਦਵਾਤੀ ਹੈ ਜੇ ਵਿਗੜੀ ਹੋਈ ਘਰ ਵਾਲੀ ਨੂੰ ਘਰ ਲੈ ਕੇ ਆਣਾ ਤੇ ਪਹਿਲੇ ਇਹ ਸਾਰੇ ਜਿਹੜੇ ਪ੍ਰੋਗਰਾਮ ਨੇ ਜਿਸ ਕਾਰਨ ਤੁਹਾਡਾ ਵਿਗਾੜ ਪਿਆ ਇਹ ਰਿਸ਼ਤਾ ਟੁੱਟਿਆ ਪਹਿਲੇ ਉਹਨਾਂ ਸਾਰੇ ਪੰਜਾਬੀਆਂ ਨੂੰ ਦੱਸੋ ਕਿ ਉਹ ਸਾਰੇ ਮੁੱਦੇ ਜੇ ਹੱਲ ਕਰਾ ਲੈਣੇ ਤੇ ਸਾਨੂੰ ਖੁਸ਼ੀ ਹੋਏਗੀ ਜੇ ਹਸਬੈਂਡ ਐਂਡ ਵਾਈਫ ਇਕੱਠੇ ਹੋ ਜਾਣ ਤੇ ਜੇ ਮੁੱਦੇ ਹੀ ਨਹੀਂ ਮੁੱਕੇ ਤੇ ਹਸਬੈਂਡ ਐਂਡ ਵਾਈਫ ਇਟ ਇਜ਼ ਜਸਟ ਜਿਸਾਂ ਕਹਿੰਦਾ ਉਤੋਂ ਦੀ ਕਹਿੰਦੇ ਨੇ ਨਾ ਕਿ ਕਾਰਪਟ ਵਿਛਾ ਲਓ ਜਦੋਂ ਜਦੋਂ ਫੇਰ ਹੋ ਜਾਏਗਾ ਫੇਰ ਸਫਾਈ ਕਰ ਲਾਂਗੇ ਤੇ ਇਹ ਗੱਲਾਂ ਲੋਕਾਂ ਵਿੱਚ ਸੈੱਲ ਨਹੀਂ ਕਰੀਆਂ ਬਾਕੀ ਬੈਸਟ ਆਫ ਵਿਸ਼ਸ ਮੈਂ ਸਮਨੇ ਇਹਦੇ ਵਿੱਚ ਵੇਖੋ ਦੋ ਚੀਜ਼ਾਂ ਸਮਝ ਅਕਾਲੀ ਦਲ ਤੇ ਭਾਜਪਾ ਦੇ ਗੱਠ ਜੋੜ ਦੇ ਵਿੱਚ ਅਸਲ ਫਾਇਦਾ ਨਿਹਰਾ ਥੋੜਾ ਮੋਟਾ ਹੋਏਗਾ ਭਾਜਪਾ ਨੂੰ ਕਿਉਂਕਿ ਭਾਜਪਾ ਨੂੰ ਪਤਾ ਪਿੰਡਾਂ ਵਿੱਚ ਸਾਡੀ ਐਂਟਰੀ ਬੰਦ ਅਕਾਲੀ ਦਲ ਦੇ ਬਹਾਨੇ ਬੂਥ ਲਾਂ ਜੋਗਾ ਪ੍ਰਬੰਧ ਇਹਨਾਂ ਕੋਲ ਤੇ ਅਕਾਲੀ ਦਲ ਨੂੰ ਇੰਨਾ ਮੈਂ ਦੱਸ ਦਵਾ ਪਿੰਡੂ ਵੋਟ ਕਿਸਾਨਾਂ ਦੀ ਵੋਟ ਜਿਹੜੀ ਤੁਹਾਡੀ ਵੀ ਉਹ ਵੀ ਨਹੀਂ ਭੁਗਤਨੀ ਇਹਦਾ ਵੱਡਾ ਨੁਕਸਾਨ ਪੋਲੀਟੀਕਲ ਤੌਰ ਤੇ ਖਾਲੀ ਦਲ ਨੂੰ ਝੇਲਣਾ ਪਏਗਾ ਬਾਕੀ ਮੈਂ ਇਹਨਾਂ ਨੂੰ ਆਪਣੀਆਂ ਬੈਸਟ ਰਿਲੇਸ਼ਨਸ਼ਿਪਸ ਪੇਸ਼ ਕਰਨਾ ਸ਼ਾਦੀ ਦਾ ਤਿਉਹਾਰ ਆ ਗਿਆ ਤੁਹਾਡੇ ਇਕੱਠੇ ਹੋਣਾ ਜ਼ਰੂਰੀ ਹੈ ਰਿਸ਼ਤੇਦਾਰ ਵੀ ਵਿਚਾਰੇ ਤਰਲੋ ਮੱਚੀ ਹੋ ਰਹੇ ਨੇ ਕਿ ਇਕੱਠੇ ਹੋਵੋ ਲੋਕ ਜਿਹੜੇ ਸੱਦੇ ਨੇ ਵਿਆਹ ਸ਼ਾਦੀ ਚ ਕੀ ਕਹਿਣਗੇ ਸੋ ਇਹਨਾਂ ਦੀ ਇੱਕ ਮਜਬੂਰੀ ਦਾ ਰਿਸ਼ਤਾ ਹੈ ਉਹ ਅਸੀਂ ਸਮਝਦੇ ਹਾਂ